ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਦਸ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਨਾ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਨਾ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਹੀ ਚੱਲ ਗਿਆ ਹੋਣਾ ਜਿਹੜੀ ਅੱਜ ਦੀ ਵੀਡੀਓ ਆਪਾਂ ਕਿਸ ਚੀਜ਼ ਬਾਰੇ ਬਣਾਈ ਆ। ਅੱਜ ਦੀ ਆਪਣੀ ਜਿਹੜੀ ਵੀਡੀਓ ਜੀ ਬਹੁਤ ਜ਼ਿਆਦਾ ਵਧੀਆ, ਬਹੁਤ ਇੰਟਰਸਟਿੰਗ ਆ। ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ ਜਿਵੇਂ ਆਪਾਂ ਘਰ ਵਿੱਚ ਪਾਠ ਕਰਦੇ ਆ ਉਦੋਂ ਆਪਾਂ ਨੂੰ ardaas ਜਿਹੜੀ ਕਿਵੇਂ ਕਰਨੀ ਚਾਹੀਦੀ ਆ, ਤੇ ਜਾਂ ਆਪਾਂ ਜਦੋਂ ਆਪਣਾ ਕੋਈ ਕਾਰਜ ਨਹੀਂ ਹੋ ਰਿਹਾ ਉਹਦੇ ਵਿੱਚ ਵਾਸਤੇ ਆਪਾਂ ardaas ਕਰਾਉਣੀ ਆ ਜਾਂ ਕਰਨੀ ਆ ਤਾਂ ਉਦੋਂ ਆਪਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਤੇ ਕਿਸ ਤਰੀਕੇ ਨਾਲ ardaas ਕਰਨੀ ਚਾਹੀਦੀ ਆ, ਸੋ ਤਾਂ ਕਿ ਜਿਹੜੇ ਆਪਣੇ ਕਾਰਜ ਆ ਉਹ ਨੇਪਰੇ ਚੜ੍ਹ ਸਕਣ, ਸਫਲ ਹੋ ਸਕਣ। ਤੇ ਬਾਕੀ ਉਸ ਤੋਂ ਇਲਾਵਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਵੀ ardaas ਕਰਨ ਲਈ ਆਪਾਂ ਨੂੰ ਕਿਹੜਾ ਰਸਤਾ ਦੱਸਿਆ, ਕਿਸ ਤਰੀਕੇ ਨਾਲ ਅਗਰ ਆਪਾਂ ardaas ਕਰਦੇ ਹਾਂ ਤਾਂ ਉਹਦੀ ਸੁਣਵਾਈ ਜਿਹੜੀ ਗੁਰੂ ਸਾਹਿਬ ਦੇ ਚਰਨਾਂ ਵਿੱਚ ਜ਼ਰੂਰ ਹੁੰਦੀ ਆ। ਸੋ ਆਪਾਂ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਸੋ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਸਮਝਿਓ ਜੀ, ਉਸ ਤੋਂ ਬਾਅਦ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਹ ਸ਼ੇਅਰ ਕਰਾਂਗੇ ਤੁਹਾਡੇ ਨਾਲ ਵੀ ਇਤਿਹਾਸ ਦੇ ਵਿੱਚ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਕਿਹੜਾ ਰਸਤਾ ਦੱਸਿਆ ਵੀ ਆਪਾਂ ਇਸ ਤਰੀਕੇ ਨਾਲ ardaas ਕਰ ਸਕਦੇ ਹਾਂ ਜਾਂ ਕਰਵਾ ਸਕਦੇ ਹਾਂ ਤਾਂ ਕਿ ਜਿਹੜੀ ਸਾਡੀ ਮਹਾਰਾਜ ਦੇ ਚਰਨਾਂ ਵਿੱਚ ਜੋ ਬੇਨਤੀ ardaas ਆ ਉਹ ਜ਼ਰੂਰ ਸੁਣੇ ਪਰਮਾਤਮਾ। ਤਾਂ ਉਹਦੇ ਲਈ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਇਤਿਹਾਸ ਤੇ ਥੋੜ੍ਹੀ ਜਿਹੀ ਨਿਗਾਹ ਮਾਰਦੇ ਹਾਂ ਜੀ। ਇੱਕ ਵਾਰੀ ਸ਼ਾਇਦ ਤੁਹਾਡੇ ਚੋਂ ਕਈਆਂ ਨੇ ਸੁਣਿਆ ਵੀ ਹੋਣਾ, ਇੱਕ ਵਾਰੀ ਨਾ ਇੱਕ ਆਦਮੀ ਸੀ ਜਿਹੜਾ ਕਿ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਢਾਲ, ਢਾਲ ਹੁੰਦੀ ਹੈ ਨਾ ਜੀ, ਜਿਹੜੇ ਹਥਿਆਰ ਸ਼ਸਤਰ ਹੁੰਦੇ ਨੇ ਉਹਨਾਂ ਦੇ ਵਿੱਚ ਇੱਕ ਢਾਲ ਹੁੰਦੀ ਹੈ ਜਿਹੜੀ ਹੱਥ ਵਿੱਚ ਫੜਦੇ ਨੇ ਤਾਂ ਕਿ ਜਦੋਂ ਕੋਈ ਦੂਸਰਾ ਵਾਰ ਕਰਦਾ ਹੈ ਨਾ ਤਾਂ ਉਹ ਤੋਂ ਬਚਾਉਣ ਵਾਸਤੇ ਉਹ ਢਾਲ ਅੱਗੇ ਕਰ ਲੈਂਦੇ ਨੇ। ਉਹ ਢਾਲ ਲੋਹੇ ਦੀ ਹੁੰਦੀ ਹੈ। ਅੱਜ ਕੱਲ੍ਹ ਵੀ ਕਈ ਮਿਊਜ਼ੀਅਮ ਦੇ ਵਿੱਚ ਵੀ ਪਈ ਹੁੰਦੀ ਹੈ, ਕਈ ਗੁਰੂ ਘਰਾਂ ਦੇ ਵਿੱਚ ਵੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਵੀ ਢਾਲ ਰੱਖੀ ਹੋਈ ਹੁੰਦੀ ਹੈ। ਸੋ ਉਸ ਜੋ ਆਦਮੀ ਸੀ ਨਾ ਉਹ ਢਾਲ ਬਣਾਉਣ ਦਾ ਕੰਮ ਕਰਦਾ ਸੀ ਤੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਢਾਲ ਬਣਾ ਕੇ ਉਹ ਪਹੁੰਚਾਉਂਦਾ ਸੀ। ਤਾਂ ਇੱਕ ਵਾਰੀ ਨਾ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ ਕਿ ਜਿਹੜੀ ਆਹ ਵਾਲੀ ਢਾਲ ਹੈ ਇਹ ਬਹੁਤ ਜ਼ਿਆਦਾ ਮਜ਼ਬੂਤ ਹੈ, ਬਹੁਤ ਹੀ ਜ਼ਿਆਦਾ ਵਧੀਆ ਹੈ, ਤੇ ਇਹਨੂੰ ਕਿਹਨੇ ਤਿਆਰ ਕੀਤਾ? ਤਾਂ ਉਹ ਜਦੋਂ ਬੰਦੇ ਨੂੰ ਪਤਾ ਚੱਲਿਆ ਵੀ ਮੇਰੀ ਢਾਲ ਦੀ ਤਾਂ ਮਹਾਰਾਜ ਜੀ ਨੇ ਪ੍ਰਸ਼ੰਸਾ ਕੀਤੀ, ਹਨਾ, ਤਾਰੀਫ ਕੀਤੀ, ਤਾਂ ਕਿਤੇ ਨਾ ਕਿਤੇ ਮਨ ਵਿੱਚ ਜਿਹੜੀ ਆ ਹਉਮੈ ਜਾਂ ਹੰਕਾਰ ਆਪਣੀ ਆ ਹੀ ਜਾਂਦਾ। ਆਪਾਂ ਕਹਿੰਦੇ ਮੇਰੀ ਚੀਜ਼ ਨੂੰ ਵਧੀਆ ਕਹਿਤਾ, ਮੇਰੀ ਚੀਜ਼ ਦੀ ਤਾਰੀਫ ਹੋ ਗਈ, ਮੈਂ ਤਾਂ ਸਭ ਤੋਂ ਵਧੀਆ, ਹਨਾ।
ਤਾਂ ਉਹ ਕਿਤੇ ਨਾ ਕਿਤੇ ਮੈਂ ਮਨ ਦੇ ਵਿੱਚ ਆਪਣੇ ਆ ਹੀ ਜਾਂਦੀ ਆ ਦੁਨਿਆਵੀ ਤੌਰ ਤੇ, ਹੈ ਨਾ। ਸੋ ਉਸੇ ਤਰੀਕੇ ਨਾਲ ਜਿਹੜਾ ਉਹ ਬੰਦਾ ਸੀਗਾ ਉਹਦੇ ਵੀ ਮਨ ਵਿੱਚ ਇਹ ਚੀਜ਼ ਆ ਗਈ। ਤਾਂ ਮਹਾਰਾਜ ਤਾਂ ਜਾਣੀ ਜਾਣ ਹੈ, ਦਸਵੇਂ ਪਾਤਸ਼ਾਹ ਜੀ ਜਾਣੀ ਜਾਣੇ, ਦਿਲਾਂ ਦੀਆਂ ਸਭ ਜਾਣਨਹਾਰ ਨੇ। ਤਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਜਦੋਂ ਉਹਨੂੰ ਬੁਲਾਇਆ ਗਿਆ ਤਾਂ ਪਰਮਾਤਮਾ ਨੇ ਜਦੋਂ ਉਹਨਾਂ ਨੂੰ ਪੁੱਛਿਆ ਮਹਾਰਾਜ ਜੀ ਨੇ ਵੀ ਇਹ ਢਾਲ ਬਹੁਤ ਮਜ਼ਬੂਤ ਆ। ਵੈਸੇ ਤਾਂ ਗੁਰੂ ਸਾਹਿਬ ਜਾਣੀ ਜਾਣ ਸੀ, ਪਰ ਪਰਮਾਤਮਾ ਉਹਨਾਂ ਦੇ ਮੁਖ ਤੋਂ ਸੁਣਨਾ ਚਾਹੁੰਦੇ ਸੀ, ਹਨਾ। ਤਾਂ ਮਹਾਰਾਜ ਜੀ ਕਹਿੰਦੇ ਵੀ ਬਹੁਤ ਵਧੀਆ ਢਾਲ ਹੈ ਤੇ ਵੀ ਕਿਸ ਤਰੀਕੇ ਨਾਲ ਇਹਨੂੰ ਤਿਆਰ ਕਰਦੇ ਹੋ, ਬਹੁਤ ਮਜ਼ਬੂਤ ਹੈ। ਤਾਂ ਉਹ ਮਤਲਬ ਕਿਤੇ ਨਾ ਕਿਤੇ ਮਨ ਵਿੱਚ ਉਹ ਹਉਮੈ ਆਈ ਹੋਈ ਸੀ। ਤਾਂ ਜਦੋਂ ਉਹਨੇ ਮਹਾਰਾਜ ਦੇ ਚਰਨਾਂ ਵਿੱਚ ਕਿਹਾ ਕਿ ਗੁਰੂ ਸਾਹਿਬ ਜੀ ਮੈਂ ਤਾਂ ਇਹਨੂੰ ਇਸ ਤਰੀਕੇ ਨਾਲ ਤਿਆਰ ਕਰਦਾ, ਮੈਂ ਇਹਨੂੰ ਬਹੁਤ ਵੀ ਮੈਂ ਵਧੀਆ ਤਰੀਕੇ ਨਾਲ ਤਿਆਰ ਕਰਦਾ, ਮੇਰੇ ਵਰਗੀ ਢਾਲ ਨਹੀਂ ਕਿਤੇ ਕੋਈ ਹੋ ਸਕਦੀ, ਮੇਰੇ ਵਰਗੀ ਢਾਲ ਕੋਈ ਬਣਾ ਨਹੀਂ ਸਕਦਾ, ਉਹ ਮੈਂ ਆ ਗਈ। ਤਾਂ ਮਹਾਰਾਜ ਤਾਂ ਵੈਸੇ ਪਹਿਲਾਂ ਹੀ ਬੁੱਝ ਚੁੱਕੇ ਸੀ, ਪਰ ਉਹਦੇ ਮੂੰਹ ਤੋਂ ਸੁਣਨਾ ਚਾਹੁੰਦੇ ਸੀ ਉਹ ਚੀਜ਼। ਤਾਂ ਮਹਾਰਾਜ ਜੀ ਕਹਿੰਦੇ ਅੱਛਾ ਤੇਰੀ ਢਾਲ ਇੰਨੀ ਵਧੀਆ ਵੀ ਤੇਰੀ ਢਾਲ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ, ਤਾਂ ਠੀਕ ਹੈ। ਮਹਾਰਾਜ ਕਹਿੰਦੇ ਫਿਰ ਕੱਲ੍ਹ ਨੂੰ ਪਰਖ ਕੇ ਦੇਖਦੇ ਹਾਂ। ਤਾਂ ਕਹਿੰਦੇ ਵੀ ਇੱਦਾਂ ਕਰ ਵੀ ਤੂੰ ਆਪਣੇ ਢਾਲ ਨੂੰ ਹੋਰ ਜਿੰਨਾ ਮਜ਼ਬੂਤ ਕਰ ਸਕਦਾ ਕਰ, ਜਿੰਨੀ ਵੀ ਤੂੰ ਇਹ 'ਤੇ ਮਿਹਨਤ ਕਰ ਸਕਦਾ ਜੋ ਹੋਰ ਇਹਨੂੰ ਮਜ਼ਬੂਤ ਕਰਨ ਲਈ ਕਰ ਸਕਦਾ ਉਹ ਕਰ। ਅਤੇ ਉਸ ਤੋਂ ਬਾਅਦ ਫਿਰ ਮੇਰੇ ਜਿਹੜੇ ਯੋਧੇ ਹੋਣਗੇ ਦਸਵੇਂ ਪਾਤਸ਼ਾਹ ਜੀ ਦੇ ਦੇ ਫੌਜ ਦੇ ਵਿੱਚ, ਦੇਖੋ ਆਪਾਂ ਇਤਿਹਾਸ ਪੜ੍ਹਦੇ ਹਾਂ, ਬਹੁਤ ਵੱਡੇ ਵੱਡੇ ਯੋਧੇ ਜਿਨ੍ਹਾਂ ਦਾ ਕੋਈ ਮੁਕਾਬਲਾ ਨਹੀਂ ਸੀ ਕਰ ਸਕਦਾ, ਜਿਨ੍ਹਾਂ ਦੀ ਕੋਈ ਮਾਰ ਨਹੀਂ ਸੀ ਝੱਲ ਸਕਦਾ। ਤਾਂ ਕਹਿੰਦੇ ਵੀ ਉਹ ਮਤਲਬ ਕਿ ਤੀਰ ਅਤੇ ਨਿਸ਼ਾਨਾਬਾਜ਼ੀ ਕਰਨਗੇ। ਕਹਿੰਦੇ ਵੀ ਜੇ ਮਤਲਬ ਕਿ ਇਹਦੇ ਆਰ ਪਾਰ ਨਾ ਹੋਇਆ ਤਾਂ ਅਸੀਂ ਮੰਨ ਲਾਂਗੇ ਵੀ ਜਿਹੜੀ ਇਹ ਢਾਲ ਆ ਸਭ ਤੋਂ ਵੱਧ ਮਜ਼ਬੂਤ ਆ। ਹੁਣ ਜਿਹੜਾ ਉਹ ਬੰਦਾ ਸੀ ਜੀ ਉਹ ਕਹਿ ਤਾਂ ਬੈਠਿਆ ਸੀ, ਲੇਕਿਨ ਉਹਨੂੰ ਮਨ ਦੇ ਵਿੱਚੋਂ ਪਛਤਾਵਾ ਵੀ, ਤੇ ਉਹ ਜਦੋਂ ਇੱਦਾਂ ਹੀ ਚਿੰਤਾ ਚਿਹਰੇ 'ਤੇ ਉਹ ਬਾਹਰ ਆਇਆ, ਬਾਹਰ ਜਿਵੇਂ ਆਪਾਂ ਨੂੰ ਦਰਬਾਰੀ ਨਹੀਂ ਹੁੰਦਾ ਬਾਹਰ ਖੜ੍ਹੇ ਹੁੰਦੇ ਆ ਪਹਿਰਾਦਾਰ, ਤਾਂ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਕੀ ਹੋ ਗਿਆ ਵੀ ਤੇਰੇ ਚਿਹਰੇ 'ਤੇ ਇੰਨੀ ਉਦਾਸੀ, ਇੰਨਾ ਫਿਕਰ ਹੈ, ਵੀ ਕੀ ਗੱਲ ਹੋਈ? ਤਾਂ ਉਹਨੇ ਸਾਰੀ ਗੱਲ ਦੱਸੀ ਤੇ ਕਹਿੰਦਾ ਵੀ ਮੈਥੋਂ ਗਲਤੀ ਹੋ ਗਈ, ਵੀ ਮੈਂ ਸ਼ਾਇਦ ਕੁਛ ਜ਼ਿਆਦਾ ਬੋਲ ਬੈਠਿਆ ਤੇ ਮਹਾਰਾਜ ਜੀ ਨੇ ਵੀ ਮੈਨੂੰ ਕਿਹਾ ਵੀ ਤੂੰ ਆਪਣੀ ਢਾਲ ਨੂੰ ਨਾ ਜਿੰਨਾ ਮਜ਼ਬੂਤ ਕਰ ਸਕਦਾ ਹੋਰ ਕਰ, ਤੇ ਵੀ ਫਿਰ ਉਸ ਤੋਂ ਬਾਅਦ ਆਪਾਂ ਇਮਤਿਹਾਨ ਲਵਾਂਗੇ, ਮੇਰੇ ਯੋ ਜਿਹੜੇ ਯੋਧੇ ਨੇ ਉਹ ਮਤਲਬ ਕਿ ਇਹ 'ਤੇ ਨਿਸ਼ਾਨਾ ਲਾਉਣਗੇ ਤੇ ਫਿਰ ਦੇਖਾਂਗੇ ਵੀ ਤੇਰੀ ਜਿਹੜੀ ਢਾਲ ਆ ਉਹ ਕਿੰਨੀ ਮਜ਼ਬੂਤ ਆ, ਵੀ ਵਾਕਈ ਤੇਰੀ ਢਾਲ ਦਾ ਕੋਈ ਮੁਕਾਬਲਾ ਨਹੀਂ ਹੈ। ਤਾਂ ਜਿਹੜਾ ਉਹ ਪਹਿਰੇਦਾਰ ਯਾਨੀ ਕਿ ਦਰਬਾਰੀ ਸੀ, ਉਹ ਉਹਨੇ ਵੀ ਕਿਹਾ, ਕਹਿੰਦੇ ਵੀ ਤੂੰ ਇਹ ਤਾਂ ਬਹੁਤ ਵੱਡੀ ਗਲਤੀ ਕਰ ਲਈ, ਵੀ ਤੈਂ ਇਹ ਚੀਜ਼ ਨਹੀਂ ਸੀ ਕਹਿਣੀ, ਵੀ ਕਿਤੇ ਨਾ ਕਿਤੇ ਤੂੰ ਮੈਂ ਵਿੱਚ ਆ ਗਿਆ। ਤਾਂ ਉਹ ਬੜਾ ਫਿਕਰਮੰਦ, ਉਹ ਕਹਿੰਦਾ ਵੀ ਹੁਣ ਮੈਂ ਕੀ ਕਰਾਂ, ਮੇਰੇ ਕੋਲੇ ਹੁਣ ਕੋਈ ਰਸਤਾ ਨਹੀਂ, ਵੀ ਮੈਂ ਇਸ ਤੋਂ ਬਾਅਦ ਹੁਣ ਇਹਨੂੰ ਕੀ ਮਜ਼ਬੂਤ ਕਰਾਂ।
ਤਾਂ ਉਹ ਜਿਹੜਾ ਦਰਬਾਰੀ ਸੀ ਨਾ, ਉਹਨੇ ਇੱਕ ਰਸਤਾ ਦੱਸਿਆ ਜੀ ardaas ਦਾ। ਉਹਨੇ ਇੱਕ ਰਸਤਾ ਦੱਸਿਆ, ਕਹਿੰਦਾ ਇਸ ਤਰੀਕੇ ਨਾਲ ਕਰ ਤੇ ਮਹਾਰਾਜ ਜਿਹੜੀ ਤੇਰੀ ardaas ਆ ਉਹ ਜ਼ਰੂਰ ਸੁਣਨਗੇ ਤੇ ਤੂੰ ਦੇਖੀ ਤੇ ਤੇਰੀ ਢਾਲ ਜਿਹੜੀ ਇੰਨੀ ਮਜ਼ਬੂਤ ਹੋ ਜਾਊਗੀ ਕਿ ਦੁਨੀਆ ਵਿੱਚ ਇਹਦਾ ਵਾਕਈ ਕੋਈ ਮੁਕਾਬਲਾ ਨਹੀਂ ਹੋਣਾ। ਤਾਂ ਫਿਰ ਉਸ ਤੋਂ ਬਾਅਦ ਉਹਨੇ ਮਤਲਬ ਕਿ ਦਰਬਾਰੀ ਨੇ ਜਿਵੇਂ ਦੱਸਿਆ, ਉਹਨੇ ਕੀ ਦੱਸਿਆ, ਉਹਨੇ ਦੱਸਿਆ ਕਹਿੰਦੇ ਪੰਜ ਪਿਆਰੇ ਘਰ ਵਿੱਚ ਬੁਲਾਈ, ਬੁਲਾ ਕੇ ਬੜੀ ਸ਼ਰਧਾ ਭਾਵਨਾ ਪਿਆਰ ਦੇ ਨਾਲ ਭੋਜਨ ਤਿਆਰ ਕਰੀ ਤੇ ਉਹਨਾਂ ਨੂੰ ਛਕਾਈ ਤੇ ਉਹਨਾਂ ਪਾਸੋਂ ardaas ਕਰਵਾਈ। ਉਹਨਾਂ ਪਾਸੋਂ ਕੀ ardaas ਕਰਾਉਣੀ ਹੈ ਵੀ ਇਹ ardaas ਕਰਵਾਈ ਵੀ ਇਹਦੇ ਮਨ ਦੀ ਜੋ ਵੀ ਮਨੋਕਾਮਨਾ ਹੋਵੇ ਉਹ ਪੂਰੀ ਹੋ ਜਾਵੇ, ਇਹਦੀਆਂ ਹਰ ਮੁਸ਼ਕਿਲ ਦਾ ਹੱਲ ਹੋ ਜਾਵੇ, ਇਹਦੀ ਹਰ ਰੁਕਾਵਟ ਜਿਹੜੀ ਜ਼ਿੰਦਗੀ ਦੀ ਆ ਉਹ ਦੂਰ ਹੋ ਜਾਵੇ, ਇਹਦੇ ਸਾਰੇ ਕੰਮ ਚੜ੍ਹਦੀ ਕਲਾ 'ਚ ਹੋ ਜਾਣ, ਸਭ ਕੰਮ ਫਤਿਹ ਹੋ ਜਾਣ। ਤਾਂ ਇਸ ਤਰੀਕੇ ਨਾਲ ardaas ਕਹਿੰਦੇ ਕਰਵਾਈ। ਤਾਂ ਉਹ ਬੰਦੇ ਨੇ ਜੀ ਉੱਦਾਂ ਹੀ ਕੀਤਾ, ਉਹਨੇ ਮਤਲਬ ਕਿ ਪ੍ਰਸ਼ਾਦਾ ਬਣਾਇਆ, ਉਹਨੇ ਪੰਜ ਪਿਆਰੇ ਘਰ ਵਿੱਚ ਬੁਲਾਏ, ਬੜੀ ਸ਼ਰਧਾ ਭਾਵਨਾ ਤੇ ਪਿਆਰ ਦੇ ਨਾਲ ਉਹਨਾਂ ਨੂੰ ਜਿਹੜਾ ਲੰਗਰ ਛਕਾਇਆ। ਉਸ ਤੋਂ ਬਾਅਦ ਉਹਨਾਂ ਤੋਂ ਪਾਸੋਂ ardaas ਕਰਵਾਈ। ਉਸ ਤੋਂ ਬਾਅਦ ਜੀ ਮਤਲਬ ਕਿ ਉਹਨੂੰ ਬੁਲਾਵਾ ਆਇਆ ਦਸਵੇਂ ਪਾਤਸ਼ਾਹ ਜੀ ਵੱਲੋਂ ਵੀ ਚਲੋ ਤੇਰੀ ਢਾਲ ਦਾ ਜਿਹੜਾ ਹੁਣ ਇਮਤਿਹਾਨ ਹੋਣਾ। ਤਾਂ ਜਦੋਂ ਉੱਥੇ ਦਰਬਾਰ ਦੇ ਵਿੱਚ ਪਹੁੰਚਿਆ ਤਾਂ ਮਹਾਰਾਜ ਜੀ ਨੇ ਉਹਨੂੰ ਪੁੱਛਿਆ, ਕਹਿੰਦੇ ਵੀ ਤੂੰ ਆਪਣੀ ਢਾਲ ਨੂੰ ਮਜ਼ਬੂਤ ਕਰ ਲਿਆ? ਤੇ ਉਹ ਹੁਣ ਹੌਸਲੇ 'ਚ ਸੀ ਕਿਤੇ ਨਾ ਕਿਤੇ, ਕੌਨਫੀਡੈਂਸ ਦੇ ਵਿੱਚ ਵੀ ਸੀਗਾ ਤੇ ਕਹਿੰਦਾ ਹਾਂਜੀ ਮਹਾਰਾਜ ਜੀ ਵੀ ਮੈਂ ਆਪਣੀ ਢਾਲ ਨੂੰ ਜਿਹੜਾ ਮਜ਼ਬੂਤ ਕਰ ਲਿਆ। ਤੇ ਮਹਾਰਾਜ ਜੀ ਕਹਿੰਦੇ ਚਲੋ ਠੀਕ ਹੈ ਫਿਰ ਆ ਜਾ ਤੇ ਆਪਾਂ ਦੇਖਦੇ ਹਾਂ ਵੀ ਤੇਰੀ ਢਾਲ ਵਾਕਈ ਮਜ਼ਬੂਤ ਹੈ ਜਾਂ ਨਹੀਂ ਹੈ। ਤਾਂ ਉਹ ਉਹਨੂੰ ਕਿਹਾ ਵੀ ਤੂੰ ਢਾਲ ਨੂੰ ਲੈ ਕੇ ਖੜਾ ਹੋ ਜਾ। ਉਹ ਢਾਲ ਏਦਾਂ ਕਰਕੇ ਲੈ ਕੇ ਖੜਾ ਹੋ ਗਿਆ। ਮਹਾਰਾਜ ਜੀ ਨੇ ਆਪਣੇ ਯੋਧਿਆਂ ਨੂੰ ਹੁਕਮ ਦਿੱਤਾ ਕਿ ਲਓ ਤੂੰ ਵੀ ਨਿਸ਼ਾਨਾ ਲਗਾਓ ਤੁਸੀਂ ਤੇ ਦੇਖਦੇ ਹਾਂ ਵੀ ਇਹਨਾਂ ਦੀ ਜਿਹੜੀ ਢਾਲ ਆ ਉਹ ਕਿੰਨੀ ਕੁ ਮਜ਼ਬੂਤ ਆ। ਤਾਂ ਮਹਾਰਾਜ ਦੇ ਮਹਾਰਾਜ ਜੀ ਨੇ ਆਪਣੇ ਪਹਿਲੇ ਯੋਧੇ ਨੂੰ ਹੁਕਮ ਦਿੱਤਾ ਤਾਂ ਉਹ ਨਾ ਨਿਸ਼ਾਨਾ ਲਗਾਉਂਦੇ ਲਗਾਉਂਦੇ, ਮਤਲਬ ਉਹ ਸਿੱਧਾ ਨਿਸ਼ਾਨਾ ਲਗਾਉਂਦੇ ਲਗਾਉਂਦੇ ਉਹਨੇ ਇੱਕਦਮ ਜਦੋਂ ਨਿਸ਼ਾਨਾ ਛੱਡਿਆ ਤਾਂ ਉੱਪਰ ਦੀ ਲੰਘ ਗਿਆ ਨਿਸ਼ਾਨਾ। ਤਾਂ ਮਹਾਰਾਜ ਜੀ ਨੇ ਕਿਹਾ ਵੀ ਇਹ ਕੀ ਹੋਇਆ ਵੀ ਅੱਜ ਤੱਕ ਤੇਰਾ ਨਿਸ਼ਾਨਾ ਤਾਂ ਕਦੇ ਚੁੱਕਿਆ ਹੀ ਨਹੀਂ। ਤੇ ਉਹ ਕਹਿੰਦਾ ਇਹ ਮਹਾਰਾਜ ਜੀ ਮੈਂ ਨਿਸ਼ਾਨਾ ਨਹੀਂ ਲਾ ਪਾ ਰਿਹਾ। ਉਹ ਇੱਦਾਂ ਕਹਿ ਕੇ ਕਹਿੰਦੇ ਚਲੋ ਕੋਈ ਗੱਲ ਨਹੀਂ। ਮਹਾਰਾਜ ਜੀ ਨੇ ਦੂਸਰੇ ਯੋਧੇ ਨੂੰ ਹੁਕਮ ਦਿੱਤਾ, ਉਹਨਾਂ ਦਾ ਵੀ ਨਿਸ਼ਾਨਾ ਜਿਹੜਾ ਉੱਪਰ ਦੀ ਲੰਘ ਗਿਆ। ਇਸੇ ਤਰੀਕੇ ਨਾਲ ਫਿਰ ਮਹਾਰਾਜ ਨੇ ਤੀਸਰੇ ਯੋਧੇ ਨੂੰ ਹੁਕਮ ਦਿੱਤਾ, ਉਹਨਾਂ ਦਾ ਨਿਸ਼ਾਨਾ ਵੀ ਉੱਪਰ ਦੀ ਲੰਘ ਗਿਆ। ਮਹਾਰਾਜ ਜੀ ਨੇ ਪੁੱਛਿਆ, ਕਹਿੰਦੇ ਵੀ ਹੋ ਕੀ ਰਿਹਾ, ਤੁਹਾਡੇ ਨਿਸ਼ਾਨਿਆਂ ਦਾ ਕੋਈ ਮੁਕਾਬਲਾ ਨਹੀਂ, ਅੱਜ ਤੱਕ ਤੁਹਾਡਾ ਕੋਈ ਨਿਸ਼ਾਨਾ ਚੁੱਕਿਆ ਨਹੀਂ, ਫਿਰ ਤੁਹਾਡਾ ਨਿਸ਼ਾਨਾ ਕਿਉਂ ਨਹੀਂ ਲੱਗ ਰਿਹਾ? ਪਰ ਮਹਾਰਾਜ ਜੀ ਤਾਂ ਜੀ ਜਾਣੀ ਜਾਣ ਸੀ, ਸਭ ਜਾਣੀ ਜਾਣ ਸੀ। ਪਰ ਜੇ ਆਪਾਂ ਇਤਿਹਾਸ ਪੜ੍ਹਦੇ ਹਾਂ, ਦਸਵੇਂ ਪਾਤਸ਼ਾਹ ਜੀ ਬੜੇ ਨਟਖਟ ਸੁਭਾਅ ਦੇ, ਬੜੇ ਆਪਾਂ ਕਹਿੰਦੇ ਸ਼ਰਾਰਤੀ, ਬੜੀਆਂ ਉਹਦਾ ਬੜੀ ਮਨ ਵਿੱਚ ਨਾ ਉਹ ਗੁਦਗੁਦੀ ਜਿਹੀ ਉੱਠਦੀ ਹੈ ਜਦੋਂ ਆਪਾਂ ਪੜ੍ਹਦੇ ਹਾਂ ਦਸਵੇਂ ਪਾਤਸ਼ਾਹ ਜੀ ਬਾਰੇ ਇਤਿਹਾਸ ਡਿਟੇਲ ਦੇ ਵਿੱਚ ਜਦੋਂ ਪੜ੍ਹਦੇ ਹਾਂ।
ਤਾਂ ਮਹਾਰਾਜ ਜੀ ਕਹਿੰਦੇ ਵੀ ਤੁਸੀਂ ਕਿਉਂ ਨਹੀਂ ਨਿਸ਼ਾਨਾ ਲਗਾ ਪਾ ਰਹੇ? ਤਾਂ ਉਹਨਾਂ ਨੇ ਕਿਹਾ, ਮਹਾਰਾਜ ਜੀ ਕਹਿੰਦੇ ਵੀ ਅਸੀਂ ਨਿਸ਼ਾਨਾ ਨਹੀਂ ਲਗਾ ਸਕਦੇ, ਕਹਿੰਦੇ ਵੀ ਜਦੋਂ ਅਸੀਂ ਨਿਸ਼ਾਨਾ ਲਗਾਉਂਦੇ ਆ ਨਾ, ਇਹਦੇ ਵਿੱਚੋਂ ਢਾਲ ਵਿੱਚੋਂ ਸਾਨੂੰ ਤੁਹਾਡਾ ਮੁੱਖ ਨਜ਼ਰ ਆਉਂਦਾ, ਤਾਂ ਅਸੀਂ ਨਿਸ਼ਾਨਾ ਨਹੀਂ ਲਗਾ ਪਾ ਰਹੇ। ਤਾਂ ਮਹਾਰਾਜ ਜੀ ਕਹਿੰਦੇ ਅੱਛਾ, ਕਹਿੰਦੇ ਵੀ ਹੁਣ ਫਿਰ ਕਹਿੰਦੇ ਚਲੋ ਫਿਰ ਇੱਦਾਂ ਕਰਦੇ ਆ ਵੀ ਫਿਰ ਮੈਂ ਨਿਸ਼ਾਨਾ ਲਗਾਉਣਾ। ਹੁਣ ਜਿਹੜਾ ਉਹ ਬੰਦਾ ਸੀ ਜੀ, ਮਤਲਬ ਕਿ ਖੁਸ਼ੀ ਵੀ ਆਉਂਦੀ ਹੈ ਚਿਹਰੇ 'ਤੇ ਹੈ ਨਾ, ਵੀ ਇਹ ਚੀਜ਼ ਪੜ੍ਹਦੇ ਸੁਣਦੇ ਹਾਂ। ਤਾਂ ਉਹ ਜਿਹੜਾ ਬੰਦਾ ਸੀ ਉਹ ਡਰ ਗਿਆ। ਉਹ ਕਹਿੰਦਾ, ਉਹ ਮਹਾਰਾਜ ਦੇ ਪੈਰਾਂ 'ਚ ਡਿੱਗ ਪਿਆ। ਮਹਾਰਾਜ ਨੂੰ ਕਹਿੰਦਾ, ਮਹਾਰਾਜ ਜੀ ਕਹਿੰਦਾ ਇਹ ਗੱਲ ਤਾਂ ਨਹੀਂ ਹੋਈ ਸੀ, ਤੁਸੀਂ ਤਾਂ ਕਿਹਾ ਸੀ ਵੀ ਤੁਹਾਡੇ ਯੋਧੇ ਜਿਹੜੇ ਆ ਉਹ ਨਿਸ਼ਾਨਾ ਲਗਾਉਣਗੇ, ਤੁਸੀਂ ਨਿਸ਼ਾਨਾ ਲਗਾਓਗੇ, ਕਹਿੰਦੇ ਢਾਲ ਛੱਡੋ, ਮੇਰਾ ਕੁਛ ਨਹੀਂ ਬਚਣਾ। ਉਹਨਾਂ ਨੇ ਜਦੋਂ ਇਹ ਗੱਲ ਕਹੀ, ਮਹਾਰਾਜ ਹੱਸ ਪਏ। ਮਹਾਰਾਜ ਕਹਿੰਦੇ ਵੀ ਫਿਰ ਐ ਕਰ, ਹੁਣ ਤੂੰ ਇਹ ਦੱਸ ਵੀ ਤੂੰ ਢਾਲ ਨੂੰ ਮਜ਼ਬੂਤ ਕਿਵੇਂ ਕੀਤਾ ਤੇ ਤੈਨੂੰ ਇਹ ਰਸਤਾ ਦੱਸਿਆ ਕਿਹਨੇ ਹੈ? ਮਹਾਰਾਜ ਤਾਂ ਸਾਰੀ ਜਾਣੀ ਜਾਣ ਸੀ ਵੀ ਕੀ ਹੋਇਆ। ਜਦੋਂ ਮਹਾਰਾਜ ਦੇ ਚਰਨਾਂ ਦੇ ਵਿੱਚ ਉਹ ardaas ਦੀ ਚਿੱਠੀ ਪਈ ਸੀ, ਗੁਰੂ ਸਾਹਿਬ ਨੇ ਤਾਂ ਉਸੇ ਟਾਈਮ ਹੀ ਮਤਲਬ ਹਨਾ ਉਹਨਾਂ ਦੇ ਜਿਹੜੇ ਮਨ ਦੀ ਦੁਵਿਧਾ ਸੀ, ਜਿਹੜੀ ਪ੍ਰੋਬਲਮ ਸੀ, ਤਕਲੀਫ ਸੀ, ਉਹ ਦੂਰ ਕਰਤੀ ਸੀ। ਪਰ ਗੁਰੂ ਸਾਹਿਬ ਉਹਦੇ ਮੁਖ ਤੋਂ ਸੁਣਨਾ ਚਾਹੁੰਦੇ ਸੀ। ਤਾਂ ਉਹਨੇ ਦੱਸਿਆ, ਕਹਿੰਦਾ ਮਹਾਰਾਜ ਜੀ ਜਿੱਦਣੇ ਤੁਸੀਂ ਮੈਨੂੰ ਕਿਹਾ ਸੀ ਨਾ ਵੀ ਜਾ ਕੇ ਆਪਦੀ ਢਾਲ ਨੂੰ ਮਜ਼ਬੂਤ ਕਰ ਲਾ, ਕਹਿੰਦੇ ਮੈਂ ਜਦੋਂ ਬਾਹਰ ਨਿਕਲਿਆ ਇੱਥੇ ਦਰਬਾਰੀ ਖੜਾ ਵੀ ਉਹਨੇ ਮੈਨੂੰ ਸਾਰੀ ਇਹਦੀ ਯੁਕਤ ਦੱਸੀ। ਉਹਨੇ ਕਿਹਾ ਵੀ ਤੂੰ ਭੋਜਨ ਤਿਆਰ ਕਰ, ਬੜੀ ਸ਼ਰਧਾ ਭਾਵਨਾ ਦੇ ਨਾਲ ਪੰਜ ਪਿਆਰਿਆਂ ਨੂੰ ਭੋਜਨ ਛਕਾ, ਛਕਾਉਣ ਤੋਂ ਬਾਅਦ ਫਿਰ ਜਿਹੜਾ ਤੇਰਾ ਮਤਲਬ ਕਿ ਜੋ ਵੀ ਤੇਰੀ ardaas ਆ ਉਹਨਾਂ ਤੋਂ ਕਰਵਾ ਤੇ ਤੇਰੀ ਉਹ ardaas ਮਹਾਰਾਜ ਦੇ ਚਰਨਾਂ 'ਚ ਜ਼ਰੂਰ ਸੁਣੀ ਜਾਊਗੀ। ਤੇ ਮਹਾਰਾਜ ਜੀ ਫਿਰ ਕਹਿੰਦੇ ਅੱਛਾ, ਮਹਾਰਾਜ ਹੱਸੇ। ਤਾਂ ਫਿਰ ਉਸ ਟਾਈਮ ਗੁਰੂ ਸਾਹਿਬ ਜੀ ਨੇ ਇਹ ਵਚਨ ਕੀਤੇ ਸੀ ਵੀ ਜੋ ਵੀ ਸਿੱਖ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਲੰਗਰ ਤਿਆਰ ਕਰਕੇ ਪੰਜ ਪਿਆਰਿਆਂ ਨੂੰ ਛਕਾ ਕੇ ਪੰਜ ਪਿਆਰਿਆਂ ਤੋਂ ardaas ਕਰਾਉਂਦਾ। ਦੇਖੋ ਜੇ ਆਪਾਂ ਇਤਿਹਾਸ ਵਿੱਚ ਪੜ੍ਹਦੇ ਹਾਂ ਤਾਂ ਮਹਾਰਾਜ ਜੀ ਨੇ ਇਤਿਹਾਸ ਦੇ ਵਿੱਚ ਵੀ ਇਹ ਕਿਹਾ ਵੀ ਪੰਜ ਪਿਆਰਿਆਂ ਦਾ ਹੁਕਮ ਯਾਨੀ ਕਿ ਗੁਰੂ ਦਾ ਹੁਕਮ, ਜੇ ਆਪਾਂ ਉਹਨਾਂ ਪਾਸੋਂ ardaas ਕਰਵਾਉਂਦੇ ਹਾਂ ਜੀ ਤਾਂ ਉਹ ardaas ਆਪਣੀ ਜ਼ਰੂਰ ਸਫਲ ਹੁੰਦੀ ਹੈ, ਗੁਰੂ ਸਾਹਿਬ ਦੇ ਚਰਨਾਂ ਵਿੱਚ ਜ਼ਰੂਰ ਸੁਣੀ ਜਾਂਦੀ ਆ। ਅਗਰ ਮੈਂ ਆਪਣੀ ਗੱਲ ਕਰਾਂ, ਅਸੀਂ ਜਦੋਂ ਚੰਡੀਗੜ੍ਹ ਸੀ, ਅਸੀਂ ਜਦੋਂ ਉਦੋਂ ਨਵਾਂ ਨਵਾਂ ਕੰਮ ਸ਼ੁਰੂ ਕੀਤਾ ਸੀ ਜੀ ਉੱਥੇ ਗੱਡੀ ਦਾ, ਚੰਡੀਗੜ੍ਹ ਦੇ ਵਿੱਚ ਤੁਹਾਨੂੰ ਪਤਾ ਬਹੁਤ ਜ਼ਿਆਦਾ ਕੰਪੀਟੀਸ਼ਨ ਹੁੰਦਾ। ਉਦੋਂ ਅਸੀਂ ਵੀ ਸੇਮ ਚੀਜ਼ ਅਸੀਂ ਕੀਤੀ ਸੀ। ਅਸੀਂ ਘਰ ਦੇ ਵਿੱਚ ਪਾਠ ਕਰਵਾ ਕੇ ਪੰਜ ਪਿਆਰਿਆਂ ਨੂੰ ਭੋਜਨ ਛਕਾ ਕੇ ਉਹਨਾਂ ਨੂੰ ਵਸਤਰ ਦੇ ਕੇ ਉਹਨਾਂ ਦੇ ਮਤਲਬ ਪਾਸੋਂ ardaas ਕਰਵਾਈ, ਤਾਂ ਸਾਡੀ ਮਹਾਰਾਜ ਨੇ ਇੰਨੀ ਸੁਣੀ ਕਿ ਸਾਡਾ ਉਹ ਕੋਈ ਵੀ ਦਿਨ ਨਹੀਂ ਸੀ ਤੋਂ ਘਰ ਦੇ ਵਿੱਚ ਗੱਡੀ ਖੜ੍ਹਦੀ ਸੀ। ਕਈ ਵਾਰੀ ਤਾਂ ਦੋ ਦੋ ਤਿੰਨ ਤਿੰਨ ਗੇੜੇ ਵੀ ਦਿਨ ਦੇ ਆਉਂਦੇ ਸੀ। ਮਹਾਰਾਜ ਨੇ ਇੰਨੀ ਜ਼ਿਆਦਾ ਬਰਕਤ ਪਾ ਦਿੱਤੀ ਸੀ। ਸੋ ਅਗਰ ਤੁਸੀਂ ਵੀ, ਤੁਹਾਡਾ ਵੀ ਕੋਈ ਕਾਰਜ ਹੈ ਜੋ ਅੜਕੇ ਅੜ ਰਿਹਾ, ਮਤਲਬ ਕਿ ਪੂਰਾ ਨਹੀਂ ਚੜ੍ਹ ਰਿਹਾ, ਸਿਰੇ ਨਹੀਂ ਚੜ੍ਹ ਰਿਹਾ, ਤਾਂ ਤੁਸੀਂ ਵੀ ਘਰ ਦੇ ਵਿੱਚ ਨਹੀਂ ਵੀ ਆਪਾਂ ਇਕੱਠ ਕਰਨਾ, ਸਿਰਫ ਗੁਰੂ ਮਹਾਰਾਜ ਜੀ ਦਾ ਸਰੂਪ ਲਿਆ ਕੇ ਤੇ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ardaas ਕਰਵਾ ਸਕਦੇ ਹਾਂ ਪੰਜ ਪਿਆਰਿਆਂ ਪਾਸੋਂ। ਬੜੀ ਸ਼ਰਧਾ ਭਾਵਨਾ ਨਾਲ ਤੇ ਪਿਆਰ ਨਾਲ ਲੰਗਰ ਬਰਸ਼ਾ ਉਹਨਾਂ ਨੂੰ ਬਣਾ ਕੇ ਛਕਾਉਣਾ।
ਇੱਕ ਤਾਂ ਜੀ ਤਰੀਕਾ ਇਹ ਹੋ ਗਿਆ। ਦੂਸਰਾ ਤਰੀਕਾ ਜਿਹੜਾ ਆਪਾਂ ਘਰ ਦੇ ਵਿੱਚ ardaas ਕਰਦੇ ਆ, ਜਿਵੇਂ ਪਾਠ ਕਰਦੇ ਆ, ਉਹ ਮੈਂ ਕਿਸ ਤਰੀਕੇ ਨਾਲ ਕਰਦੀ ਆ, ਮੈਂ ਉਹ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ ਜੀ। ਸਭ ਤੋਂ ਪਹਿਲਾਂ ਤਾਂ ਦੇਖੋ, ਜਦੋਂ ardaas ਕਰਦੇ ਆ ਆਪਾਂ ਸਾਰੀਆਂ ਮੰਗਾਂ ਮੰਗਦੇ ਆ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ। ਆਪਾਂ ਦੁਨਿਆਵੀ ਜਿਹੜੀਆਂ ਚੀਜ਼ਾਂ ਸਾਡੇ ਬੱਚਿਆਂ ਲਈ, ਸਾਡੇ ਘਰ ਲਈ ਸਭ ਕੁਝ ਮੰਗਦੇ ਆ। ਗੁਰੂ ਸਾਹਿਬ ਕਹਿੰਦੇ ਆ ਵੀ ਤੂੰ ਸਭ ਕੁਝ ਬੰਦਿਆ ਮੈਂ ਮੰਗ ਲਿਆ, ਲੇਕਿਨ ਮੇਰੇ ਕੋਲੋਂ ਮੈਨੂੰ ਤਾਂ ਮੰਗਿਆ ਹੀ ਨਹੀਂ। ਹੁਣ ਜੇ ਆਪਾਂ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਗੁਰੂ ਸਾਹਿਬ ਤੋਂ ਬਾਣੀ ਦਾ ਜਾਂ ਆਪਾਂ ਕਹਿੰਦੇ ਆ ਗੁਰੂ ਸਾਹਿਬ ਦੇ ਚਰਨੀ ਲੱਗਣ ਦਾ ਜਿਹੜਾ ਦਾਤ ਅਗਰ ਉਹ ਨਹੀਂ ਮੰਗਦੇ, ਤਾਂ ਆਪਾਂ ਸਿਰਫ ਜਿਹੜੀ ਦੁਨਿਆਵੀ ਚੀਜ਼ਾਂ ਉਹਨਾਂ ਦੇ ਪਿੱਛੇ ਹੀ ਪਏ ਹੋਏ ਆ। ਦੇਖੋ, ਜਿਹਦੇ ਨਾਲ ਗੁਰੂ ਸਾਹਿਬ ਖੜੇ ਆ ਨਾ, ਉਹਨੂੰ ਕਦੇ ਕਿਸੇ ਦੀ ਚੀਜ਼ ਦੀ ਤੋਟ ਨਹੀਂ ਹੋ ਸਕਦੀ, ਉਹਨੂੰ ਕਦੇ ਕੋਈ ਮੁਸ਼ਕਿਲ ਨਹੀਂ ਆ ਸਕਦੀ। ਸੋ ਆਪਾਂ ਦੁਨਿਆਵੀ ਚੀਜ਼ਾਂ ਮੰਗਣ ਤੋਂ ਇਲਾਵਾ ਸਭ ਤੋਂ ਪਹਿਲਾਂ ਜੇ ਗੁਰੂ ਕੋਲੋਂ ਗੁਰੂ ਨੂੰ ਹੀ ਮੰਗ ਲਈਏ ਤਾਂ ਫਿਰ ਆਪਣਾ ਦੁਨੀਆ ਵਿੱਚ ਨਾ ਤਾਂ ਕੋਈ ਬਾਲ ਵਾਕਾ ਕਰ ਸਕਦਾ, ਨਾ ਕਦੇ ਸਾਡੇ ਤੇ ਕੋਈ ਮੁਸ਼ਕਿਲ ਆ ਸਕਦੀ ਹੈ। ਅਗਰ ਆਏਗੀ ਵੀ ਤਾਂ ਪਰਮਾਤਮਾ ਆਪ ਹੀ ਅੰਗ ਸੰਗ ਹੋ ਕੇ ਉਹਨਾਂ ਮੁਸ਼ਕਿਲਾਂ ਦਾ ਹੱਲ ਕਰ ਲੈਂਦੇ ਨੇ। ਸੋ ਜਦੋਂ ਆਪਾਂ ਘਰ ਦੇ ਵਿੱਚ ਜੀ ardaas ਕਰਨੀ ਆ, ਸਭ ਤੋਂ ਪਹਿਲਾਂ ਆਪਾਂ ਜਦੋਂ ardaas ਪੂਰੀ ਗੁਟਕਾ ਸਾਹਿਬ ਲੈ ਕੇ ਉਹਦੇ ਵਿੱਚ ardaas ਕਰ ਲੈਣੀ ਆ। ਜਦੋਂ ਐਂਡ ਦੇ ਵਿੱਚ ਆਪਾਂ ਦੋਹਰਾ ਪੜ੍ਹਨਾ ਹੁੰਦਾ ਨਾ, ਉਸ ਤੋਂ ਪਹਿਲਾਂ ਆਪਾਂ ਗੁਰੂ ਸਾਹਿਬ ਦੇ ਚਰਨਾਂ 'ਚ ardaas ਕਰਦੇ ਹੁੰਦੇ ਆ। ਜੋ ਸਾਡੀਆਂ ਮੰਗਾਂ ਹੁੰਦੀਆਂ, ਜੋ ਸਾਡੀ ਬੇਨਤੀ ਹੁੰਦੀ ਆ, ardaas ਹੁੰਦੀ ਆ, ਆਪਾਂ ਗੁਰੂ ਸਾਹਿਬ ਦੇ ਅੱਗੇ ਉਹ ਰੱਖਦੇ ਆ। ਉਸ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਤੁਸੀਂ ਮਹਾਰਾਜ ਦੇ ਚਰਨਾਂ 'ਚ ardaas ਕਰਕੇ ਇਹ ਕਹਿਣਾ ਕਿ ਦਸਾਂ ਪਾਤਸ਼ਾਹ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਸਾਹਿਬ ਜੀ ਆਪ ਦੇ ਚਰਨਾਂ ਵਿੱਚ ਹਾਜ਼ਰੀ ਲਵਾਉਂਦਿਆਂ, ਮਿੱਠੀ ਬਾਣੀ ਜਪਦਿਆਂ, ਸੁਣਦਿਆਂ, ਅਰਦਾਸਾਂ ਕਰਦਿਆਂ ਅਨੇਕਾਂ ਹੀ ਪ੍ਰਕਾਰਾਂ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪਣੇ ਅਣਜਾਣ ਬੱਚੇ ਸਮਝ ਕੇ ਮਾਫ ਕਰ ਦੇਣਾ। ਅੱਗੇ ਵਾਸਤੇ ਪਾਕ ਪਵਿੱਤਰ ਤੇ ਸ਼ੁੱਧ ਬਾਣੀ ਪੜ੍ਹਨ ਦਾ ਬਲ ਬਖਸ਼ਿਸ਼ ਕਰਨਾ, ਬਾਣੀ ਪੜ੍ਹੀ ਸੁਣੀ ਸੱਚਖੰਡ ਵਿੱਚ ਪ੍ਰਵਾਨ ਕਰਨੀ। ਠੀਕ ਹੈ ਜੀ। ਬਾਣੀ ਜਪਦਿਆਂ ਸੁਣਦਿਆਂ ਮਨ ਤੇ ਸੁਰਤ ਆਪ ਜੀ ਦੇ ਚਰਨਾਂ ਵਿੱਚ ਇਕਾਗਰ ਹੋ ਜਾਵੇ, ਮਤਾ ਮਤਲਬ ਇੱਕ ਸਾਰ ਹੋ ਜਾਵੇ, ਟਿਕ ਜਾਵੇ। ਠੀਕ ਹੈ। ਬਾਣੀ ਜਪਦਿਆਂ ਸੁਣਦਿਆਂ ਆਨੰਦ ਹੀ ਆਨੰਦ ਆਵੇ। ਬਾਣੀ ਜਪਦਿਆਂ ਸੁਣਦਿਆਂ ਮਨ ਵਿੱਚੋਂ ਹਉਮੈ, ਹੰਕਾਰ ਤੇ ਨਿੰਦਿਆ ਦੀ ਭਾਵਨਾ ਖਤਮ ਹੋ ਜਾਵੇ। ਹਰ ਵੇਲੇ ਆਪ ਜੀ ਦੀ ਮਿੱਠੀ ਬਾਣੀ ਨੂੰ ਜਪਣ ਦੀ ਪਿਆਸ ਹਰ ਵੇਲੇ ਗੁਰੂ ਸਾਹਿਬ ਜੀ ਸਾਡੇ ਮਨਾਂ ਵਿੱਚ ਜਗਾਈ ਰੱਖਣਾ। ਸਭ ਤੋਂ ਪਹਿਲਾਂ ਜੀ ਇਹ ardaas ਜ਼ਰੂਰ ਕਰਿਆ ਕਰੋ। ਉਸ ਤੋਂ ਬਾਅਦ ਆਉਂਦੀ ਹੈ ਸਰਬੱਤ ਦੇ ਭਲੇ ਦੀ ardaas. ਦਸਾਂ ਪਾਤਸ਼ਾਹ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਦਾਤਾ ਜੀ ਕਿਰਪਾ ਕਰਨਾ, ਨਗਰ ਖੇੜੇ ਚੜ੍ਹਦੀ ਕਲਾ ਰੱਖਣਾ, ਸਰਬੱਤ ਦਾ ਭਲਾ ਬਖਸ਼ਣਾ, ਗਰੀਬ ਗੁਰਬੇ ਪਸ਼ੂ ਪੰਛੀ ਵੈਰੀ ਤੇ ਵੈਰੀ ਦੁਸ਼ਮਣ ਤੇ ਦੁਸ਼ਮਣ ਦੇ ਘਰ ਵੀ ਸੁੱਖ ਦਾ ਦਿਨ ਚੜ੍ਹਾਉਣਾ, ਸਭ ਨੂੰ ਤੰਦਰੁਸਤੀਆਂ ਬਖਸ਼ਿਸ਼ ਕਰਨੀਆਂ, ਸਭ ਨੂੰ ਦੁੱਧ ਤੇ ਪੁੱਤ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ, ਆਉਣ ਵਾਲੀ ਪੀੜ੍ਹੀ ਨੂੰ ਗੁਰਸਿੱਖੀ ਦੀ ਦਾਤ ਬਖਸ਼ਿਸ਼ ਕਰਨਾ, ਸਿੱਖ ਪੰਥ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖਣਾ, ਸਿੱਖ ਪੰਥ ਦੀ ਅਗਵਾਈ ਗੁਰੂ ਸਾਹਿਬ ਤੁਸੀਂ ਆਪ ਅੱਗੇ ਹੋ ਕੇ ਕਰਨਾ, ਸਿੱਖ ਪੰਥ ਦੇ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰਨਾ।
ਉਸ ਤੋਂ ਬਾਅਦ ਜੀ ਆਪਾਂ ਜਿਹੜੀਆਂ ਆਪਣੀਆਂ ਦੁਨਿਆਵੀ ਜਿਹੜੀਆਂ ਲੋੜਾਂ ਨੇ ਜਾਂ ਘਰ ਨੂੰ ਲੈ ਕੇ, ਬੱਚਿਆਂ ਨੂੰ ਲੈ ਕੇ, ਫਿਰ ਉਹਦੀ ardaas ਤੁਸੀਂ ਉਸ ਹਿਸਾਬ ਨਾਲ ਕਰਨੀ ਹੈ। ਸਭ ਤੋਂ ਪਹਿਲਾਂ ਜਦੋਂ ardaas ਕਰਕੇ ਆਪਾਂ ਗੁਟਕਾ ਸਾਹਿਬ ਦੇ ਵਿੱਚੋਂ ਪੂਰੀ ardaas ਪੜ੍ਹ ਲੈਂਦੇ ਹਾਂ, ਉਸ ਤੋਂ ਬਾਅਦ ਜਦੋਂ ardaas ਆਪਾਂ ਸ਼ੁਰੂ ਕਰਨੀ ਹੈ, ਗੁਰੂ ਸਾਹਿਬ ਦੇ ਚਰਨਾਂ 'ਚ ਆਪਣੀਆਂ ਬੇਨਤੀਆਂ ਮੰਗਾਂ ਜਦੋਂ ਆਪਾਂ ਮੰਗਣ ਲੱਗਣੀਆਂ ਨਾ, ਉਹ ਤੋਂ ਪਹਿਲਾਂ ਆਹ ਵਾਲੀਆਂ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਇਹ ਜ਼ਰੂਰ ਬੋਲਿਆ ਕਰੋ। ਸਭ ਤੋਂ ਪਹਿਲਾਂ ਗੁਰੂ ਸਾਹਿਬ ਕੋਲੋਂ ਗੁਰੂ ਸਾਹਿਬ ਨੂੰ ਮੰਗਿਆ ਕਰੋ, ਕਿਉਂਕਿ ਜਿੱਥੇ ਗੁਰੂ ਸਾਹਿਬ ਜੀ ਦਾ ਆਪ ਦਾ ਵਾਸ ਹੈ ਉੱਥੇ ਜੀ ਕਦੇ ਕਿਸੇ ਚੀਜ਼ ਦੀ ਤੋਟ ਹੋ ਹੀ ਨਹੀਂ ਸਕਦੀ। ਮੈਂ ਆਪਦੀ ਜ਼ਿੰਦਗੀ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਮੈਂ ਹਮੇਸ਼ਾ ਜਦੋਂ ardaas ਕਰਦੀ ਹਾਂ, ਦਿਨ ਵਿੱਚ ਚਾਹੇ ਇੱਕ ਵਾਰੀ ਕਰਾਂ, ਦੋ ਵਾਰੀ ਕਰਾਂ, ਮੈਂ ਹਮੇਸ਼ਾ ਸਭ ਤੋਂ ਪਹਿਲਾਂ ਇੱਦਾਂ ਹੀ ardaas ਕੀਤੀ ਹੈ। ਅਤੇ ਤੁਸੀਂ ਦੇਖੋ ਜੀ, ਸਾਡੇ ਮੈਂ ਨਾ ਇਹ ਚੀਜ਼ ਵਾਰ-ਵਾਰ ਮੈਨੂੰ ਬੋਲਣੀ ਪੈਂਦੀ ਹੈ। ਰੀਜ਼ਨ ਕੀ ਹੈ, ਕਈ ਵਾਰੀ ਕੁਛ ਵਿਊਅਰਸ ਨਵੇਂ ਜੁੜਦੇ ਨੇ, ਤਾਂ ਫਿਰ ਇਹ ਹੁੰਦਾ ਵੀ ਉਹਨਾਂ ਦਾ ਵੀ ਹੌਸਲਾ ਬਣੇ, ਉਹਨਾਂ ਨੂੰ ਵੀ ਹੋਰ ਹਿੰਮਤ ਉਹਦੇ ਨਾਲ ਜੁਟੇ, ਉਹਨਾਂ ਦਾ ਵੀ ਗੁਰੂ 'ਤੇ ਵਿਸ਼ਵਾਸ ਹੋਰ ਬਣੇ। ਦੇਖੋ ਜੀ, ਜਿਹੜੇ ਮੁਸ਼ਕਿਲ ਟਾਈਮ 'ਚ ਅਸੀਂ ਲੰਘੇ ਹਾਂ, ਮਤਲਬ ਕਿ ਘਰ ਦੇ ਵਿੱਚ ਵੀਹ ਰੁਪਏ ਵੀ ਨਹੀਂ ਸੀ ਹੁੰਦੇ ਦਾਲ ਲੈਣ ਨੂੰ, ਪਰ ਅੱਜ ਪਰਮਾਤਮਾ ਦੀ ਇੰਨੀ ਕੁ ਕਿਰਪਾ, ਗੁਰੂ ਸਾਹਿਬ ਦੀ ਮਿਹਰ ਸਦਕਾ ਚੰਗੀ ਰੋਟੀ, ਚੰਗੇ ਖਾਣੇ ਪਰਮਾਤਮਾ ਦੀ ਕਿਰਪਾ ਨਾਲ ਖਾਂਦੇ ਹਾਂ। ਕਿੱਦਾਂ ਹੋਇਆ ਜੀ? ਸਭ ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ ਹੋਇਆ। ਹੋਰ ਬਹੁਤ ਵੱਡੇ ਵੱਡੇ ਕਾਰਜ ਸਵਰੇ, ਜਿਵੇਂ ਮੈਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ ਕਿ ਅਸੀਂ ਚੰਡੀਗੜ੍ਹ ਜਦੋਂ ਸੀ ਉਦੋਂ ਅਸੀਂ ਇਸ ਤਰੀਕੇ ਨਾਲ ardaas ਕਰਵਾਈ ਸੀ, ਤਾਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਸਾਡੀ ਪਹਿਲੀ ardaas, ਪਹਿਲੀ ਅਰਜ਼ੀ ਜਿਹੜੀ ਸੀ ਉਹ ਪਰਮਾਤਮਾ ਨੇ ਸੁਣੀ ਸੀ। ਬਸ ਤੁਸੀਂ ਇੱਕ ਚੀਜ਼ ਹੋਰ ਧਿਆਨ ਵਿੱਚ ਰੱਖਣੀ ਹੈ, ਜਦੋਂ ਵੀ ardaas ਪਾਠ ਆਪਾਂ ਕਰਦੇ ਹਾਂ, ardaas ਕਰਦੇ ਹਾਂ ਨਾ, ਅਗਰ ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀਆਂ ਜਿਹੜੀਆਂ ਅਰਦਾਸਾਂ ਉਹ ਗੁਰੂ ਸਾਹਿਬ ਜ਼ਰੂਰ ਸੁਣਨ, ਸਾਡੇ ਜਿਹੜੇ ਕਾਰਜ ਆ ਉਹ ਜ਼ਰੂਰ ਬਣਨ, ਉਹਦੇ ਲਈ ਕੁਛ ਕਰਨਾ ਵੀ ਪਵੇਗਾ, ਠੀਕ ਹੈ, ਕੋਸ਼ਿਸ਼ ਕਰਨੀ ਪਵੇਗੀ ਜੀ। ਦੇਖੋ, ਅਗਰ ਮੈਂ ਕਹਾਂ ਬੁਰਿਆਈ ਹਰ ਬੰਦੇ 'ਚ ਹੁੰਦੀ ਆ, ਹਰ ਬੰਦੇ ਦੇ ਵਿੱਚ ਕੋਈ ਨਾ ਕੋਈ ਘਾਟ, ਕੋਈ ਨਾ ਕੋਈ ਕਮੀ ਹੁੰਦੀ ਆ। ਇਸ ਦੁਨੀਆ 'ਤੇ ਕੋਈ ਇਹੋ ਜਿਹਾ ਬੰਦਾ ਨਹੀਂ ਜਿਹਦੇ ਵਿੱਚ ਆਪਾਂ ਕਹੀਏ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਪਰ ਜਦੋਂ ਸਾਨੂੰ ਪਤਾ ਚੱਲ ਗਿਆ ਵੀ ਸਾਡੇ 'ਚ ਆਹ ਕਮੀ ਆ, ਇੱਥੇ ਮੈਂ ਆਹ ਗਲਤ ਕਰ ਰਿਹਾ, ਜਿਵੇਂ ਮੰਨ ਲਓ ਗੁਰੂ ਸਾਹਿਬ ਨੇ ਕਿਹਾ ਵੀ ਝੂਠ ਨਹੀਂ ਬੋਲਣਾ, ਗੁਰੂ ਸਾਹਿਬ ਨੇ ਕਿਹਾ ਚੋਰੀ ਨਹੀਂ ਕਰਨੀ, ਹੈ ਨਾ, ਆਪਾਂ ਕੋਸ਼ਿਸ਼ ਕਰਨੀ ਆ ਵੀ ਮੈਂ ਅੱਜ ਤੋਂ ਬਾਅਦ ਝੂਠ ਨਹੀਂ ਬੋਲਣਾ, ਅੱਜ ਤੋਂ ਬਾਅਦ ਮੈਂ ਚੋਰੀ ਨਹੀਂ ਕਰਨੀ, ਮੈਂ ਅੱਜ ਤੋਂ ਬਾਅਦ ਚੋਰੀ ਠੱਗੀ ਨਹੀਂ ਕਰਨੀ, ਕਿਸੇ ਦੇ ਪਿੱਠ 'ਤੇ ਵਾਰ ਨਹੀਂ ਕਰਨਾ। ਜਿਹੜੀਆਂ ਜਿਹੜੀਆਂ ਚੀਜ਼ਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਾਂ ਨੂੰ ਕਹੀਆਂ, ਅਗਰ ਉਹ ਚੀਜ਼ਾਂ ਆਪਾਂ ਸਮਝ ਕੇ ਵਿਚਾਰ ਕੇ ਉਹਨਾਂ ਨੂੰ ਆਪਦੇ ਜੀਵਨ 'ਚ ਢਾਲ ਲਿਆ ਨਾ, ਤਾਂ ਮੈਂ ਤੁਹਾਨੂੰ ਲਿਖ ਕੇ ਦਿੰਦੀ ਹਾਂ ਜੀ, ਗਰੰਟੀ ਦਿੰਦੀ ਹਾਂ ਇਸ ਚੀਜ਼ ਦੀ ਵੀ ਜੋ ਤੁਸੀਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਮੰਗੋਗੇ ਨਾ, ਉਹ ਕਦੇ ਵੀ ਗੁਰੂ ਸਾਹਿਬ ਨਾ ਸੁਣਨੀ ਹੋ ਹੀ ਨਹੀਂ ਸਕਦਾ। ਮੈਂ ਆਪਦੀ ਜ਼ਿੰਦਗੀ ਦੇ ਐਕਸਪੀਰੀਅੰਸ ਤੋਂ ਦੱਸਦੀ ਹਾਂ ਵੀ ਮੈਂ ਆਪਦੇ ਆਪ ਨੂੰ ਜੋ ਜੋ ਮੇਰੇ 'ਚ ਮੈਨੂੰ ਕਮੀਆਂ ਨਜ਼ਰ ਆਈਆਂ, ਮੈਂ ਕੋਸ਼ਿਸ਼ ਕੀਤੀ ਆ, ਹਮੇਸ਼ਾ ਮਹਾਰਾਜ ਦੇ ਚਰਨਾਂ 'ਚ ardaas ਕੀਤੀ ਆ। ਕਈ ਵਾਰੀ ਕਿਸੇ ਨੂੰ ਲੈ ਕੇ ਮਨ 'ਚ ਦਿਮਾਗ 'ਚ ਗੁੱਸਾ ਵੀ ਆਉਂਦਾ ਨਾ, ਜਾਂ ਕਿਸੇ ਨੇ ਕੁਛ ਗਲਤ ਕਰ ਦਿੱਤਾ ਸਾਡੇ ਨਾਲ, ਉਹਨੂੰ ਲੈ ਕੇ ਗੁੱਸਾ ਜਾਂ ਕੋਈ ਈਰਖਾ ਵਾਲੀ ਗੱਲ ਦਿਮਾਗ 'ਚ ਆਉਂਦੀ ਵੀ ਆ ਨਾ, ਤਾਂ ਮੈਂ ਉਸੇ ਟਾਈਮ ਆਪਦੇ ਆਪ ਨੂੰ ਰੋਕ ਕੇ ਅੱਖਾਂ ਬੰਦ ਕਰਕੇ ਉਸੇ ਜਗ੍ਹਾ 'ਤੇ ਜਿੱਥੇ ਬੈਠੀ ਹੁੰਦੀ ਹਾਂ, ਮੂੰਹ ਬੰਦ ਕਰਕੇ ਹੀ ਆਪਦੇ ਮਨ ਵਿੱਚੋਂ ਗੁਰੂ ਸਾਹਿਬ ਦੇ ਚਰਨਾਂ 'ਚ ardaas ਇਹੀ ਕਰਦੀ ਹਾਂ, ਮਹਾਰਾਜ ਜੀ ਕਿਰਪਾ ਕਰੋ ਮੇਰੇ ਦਿਮਾਗ ਵਿੱਚ ਕੋਈ ਗਲਤ ਸੋਚ ਨਾ ਆਵੇ, ਗੁਰੂ ਸਾਹਿਬ ਕਿਰਪਾ ਕਰੋ ਮੈਂ ਕਿਸੇ ਦਾ ਮਾੜਾ ਨਾ ਸੋਚਾਂ, ਮੈਂ ਕਿਸੇ ਦਾ ਮਾੜਾ ਨਾ ਕਰਾਂ, ਪਰਮਾਤਮਾ ਮੈਨੂੰ ਸੰਭਾਲ ਲਓ, ਮੈਨੂੰ ਤੁਹਾਡੀ ਜ਼ਰੂਰਤ ਆ। ਬਸ ਇਹ ਚੀਜ਼ ਆਪਦੀ ਇੱਕ ਪੱਲੇ ਬੰਨ੍ਹ ਲਓ, ਇਸ ਤਰੀਕੇ ਨਾਲ ਆਪਦੀ ਜ਼ਿੰਦਗੀ ਨੂੰ ਜਿਉਣਾ ਸ਼ੁਰੂ ਕਰ ਦਿਓ। ਮੈਂ ਤੁਹਾਨੂੰ ਲਿਖ ਕੇ ਦਿੰਦੀ ਹਾਂ, ਗਾਰੰਟੀ ਦਿੰਦੀ ਹਾਂ ਇਸ ਚੀਜ਼ ਦੀ ਵੀ ਜੋ ਤੁਸੀਂ ਚਾਹੋਗੇ ਉਹੀ ਤੁਹਾਨੂੰ ਮਿਲੂਗਾ, ਜੋ ਤੁਸੀਂ ਪਾਓ ਚਾਹ ਹਾਸਲ ਕਰਨਾ ਚਾਹੁੰਦੇ ਨਾ ਉਹੀ ਪਾਓਗੇ। ਬਸ ਪਾਠ ਕਰਨ ਦਾ ਫਲ ਤਾਂ ਹੀ ਮਿਲੂਗਾ ਜੇ ਆਪਾਂ ਆਪਣੀਆਂ ਬੁਰਾਈਆਂ ਤੇ ਕਾਬੂ ਪਾਉਣਾ ਸ਼ੁਰੂ ਕਰ ਦਾਂਗੇ, ਕਿਉਂਕਿ ਗੁਰੂ ਸਾਹਿਬ ਜਾਣੀ ਜਾਣ ਨੇ, ਪਰਮਾਤਮਾ ਜਾਣਦੇ ਨੇ ਵੀ ਇਹ ਕੋਸ਼ਿਸ਼ ਕਰ ਰਿਹਾ ਤੇ ਕਿਰਪਾ ਤਾਂ ਮਹਾਰਾਜ ਨੇ ਆਪ ਕਰਨੀ ਹੈ। ਅਗਰ ਆਪਾਂ ਕੋਸ਼ਿਸ਼ ਸ਼ੁਰੂ ਕਰ ਦਾਂਗੇ ਨਾ ਤਾਂ ਆਪਾਂ ਮਤਲਬ ਕਿ ਆਪਣੇ ਆਉਣ ਵਾਲੇ ਬੱਚਿਆਂ ਲਈ ਵੀ ਇੱਕ ਚੰਗੀ ਜ਼ਿੰਦਗੀ ਜਿਹੜੀ ਆ ਉਹ ਬਣਾ ਸਕਦੇ ਆ, ਕਿਉਂਕਿ ਜਦੋਂ ਆਪਾਂ ਕਰਮ ਆਪਣੇ ਚੰਗੇ ਹੋਣਗੇ ਜੀ ਤਾਂ ਪਰਮਾਤਮਾ ਆਪਣੇ ਬੱਚਿਆਂ ਨੂੰ ਵੀ ਉਸ ਚੀਜ਼ ਦਾ ਫਲ ਜ਼ਰੂਰ ਦਿੰਦਾ। ਆਪਣੇ ਬੱਚੇ ਵੀ ਉਹਨਾਂ ਨੂੰ ਵੀ ਆਪਾਂ ਨੂੰ ਸਿਖਾਉਣਾ ਚਾਹੀਦਾ ਵੀ ਤੂੰ ਆਹ ਕਰਮ ਕਰਨੇ ਆ ਤੇ ਆਹ ਨਹੀਂ ਕਰਨੇ ਆ। ਸੋ ਮੈਨੂੰ ਤਾਂ ਲੱਗਿਆ ਕਿਉਂਕਿ ਬਾਰ-ਬਾਰ ਕਮੈਂਟ ਆਪਾਂ ਨੂੰ ਆ ਰਹੇ ਸੀ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਵੀ ਆਪਾਂ ਜਿਹੜੀ ਬਾਣੀ ਆ ਉਹ ਕਿਵੇਂ ਜਪੀਏ ਜਾਂ ਕਿਵੇਂ ardaas ਕਰੀਏ। ਅੱਜ ਦੀ ਵੀਡੀਓ ਥੋੜ੍ਹੀ ਲੰਬੀ ਹੋ ਗਈ, ਮਾਫ ਕਰਨਾ ਜੀ। ਤੇ ਚਲੋ ਵੀਡੀਓ ਦਾ ਵੀ ਕਰਦੇ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ।